ਜਿਨ੍ਹਾਂ ਦੇ ਡੰਗਰ ਪਸ਼ੂ ਥੱਲੇ ਦੁੱਧ ਘੱਟ ਆ ਜਾਂ ਕੋਈ ਹੋਰ ਸਮੱਸਿਆ, ਇਸ ਅਸਥਾਨ ਦੀ ਮਾਨਤਾ ਇਹ ਆ ਕਿ ਇੱਥੇ ਕੀਲੇ ਚੜਾਉਣ ਦੇ ਨਾਲ ਉਹ ਸਮੱਸਿਆ ਦੂਰ ਹੋ ਜਾਂਦੀ ਆ। ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਰਾਏਕੋਟ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੰਨ 1705 ਈਸਵੀ ਨੂੰ ਇਸ ਅਸਥਾਨ ਤੇ ਆਏ। ਉਸ ਸਮੇਂ ਇਸ ਅਸਥਾਨ ਤੇ ਉਸ ਸਮੇਂ ਦਾ ਨਵਾਬ ਰਾਏ ਕੱਲਾ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਦਾ ਸੀ। ਗੁਰੂ ਜੀ ਨੇ ਨੂਰੇ ਮਾਹੀ ਨੂੰ ਦੁੱਧ ਛਕਾਉਣ ਦਾ ਹੁਕਮ ਦਿੱਤਾ ਤਾਂ ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਤਾਂ ਹੁਣੇ ਹੀ ਮੱਝਾਂ ਚੋ ਕੇ ਆਇਆ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਝੋਟੀ ਥੱਲੋਂ ਦੁੱਧ ਚੋ ਕੇ ਦੇ। ਅੱਗੋਂ ਨੂਰੇ ਮਾਹੀ ਨੇ ਕਿਹਾ ਕਿ ਮਹਾਰਾਜ, ਮੇਰੇ ਕੋਲ ਤਾਂ ਕੋਈ ਬਰਤਨ ਵੀ ਨਹੀਂ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਇੱਕ ਗੰਗਾ ਸਾਗਰ ਦਿੱਤਾ, ਜਿਸ ਵਿੱਚ 288 ਛੇਕ ਸਨ। ਨੂਰੇ ਨੇ ਝੋਟੀ ਨੂੰ ਕਰੌਂਦੇ ਦੇ ਬੂਟੇ ਨਾਲ ਬੰਨ੍ਹਿਆ ਅਤੇ ਨੂਰੇ ਦੀ ਹੈਰਾਨੀ ਦੀ ਉਦੋਂ ਕੋਈ ਹੱਦ ਨਾ ਰਹੀ ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਅਤੇ 288 ਛੇਕਾਂ ਵਾਲੇ ਗੰਗਾ ਸਾਗਰ ਵਿੱਚੋਂ ਦੁੱਧ ਚੋਇਆ ਵੀ ਨਹੀਂ।